ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਚੱਲ ਰਹੀ ਲੜੀਵਾਰ ਵਿਚਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ, ਜਮਾਂ ਦੀ ਮਾਰ ਤੋਂ ਆਪਾਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਪਿਆਰਿਓ, ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਨਾ ਸਹਾਰਿਆ ਜਾਣਾ ਜਾਣ ਵਾਲਾ ਹੈ। ਸਹਾਰਦਾ ਤੇ ਹੈ ਪਰ ਭੁੱਲ ਜਾਂਦਾ।
ਪਿਛਲਾ ਕੁਝ ਵੀ ਯਾਦ ਨਹੀਂ ਰਹਿੰਦਾ। ਹਾਂ, ਯਾਦ ਉਹਨਾਂ ਨੂੰ ਕੁਝ ਰਹਿੰਦਾ ਏ ਕੁਝ ਸਮੇਂ ਵਾਸਤੇ ਜਿਨ੍ਹਾਂ ਦੀ ਸੁਰਤੀ ਕੁਛ ਜਾਗੀ ਹੁੰਦੀ ਹੈ, ਜਿਨ੍ਹਾਂ ਦੀ ਸੁਰਤੀ ਕੁਝ ਜਾਗੀ ਹੁੰਦੀ ਹੈ, ਉਹਨਾਂ ਨੂੰ ਕੁਝ ਸਮੇਂ ਵਾਸਤੇ ਯਾਦ ਰਹਿੰਦਾ। ਸਦਾ ਸਦਾ ਉਹਨਾਂ ਨੂੰ ਵੀ ਯਾਦ ਰਹਿੰਦਾ। ਹਾਂ, ਸਦਾ ਵੀ ਯਾਦ ਰਹਿੰਦਾ ਉਹਨਾਂ ਨੂੰ ਜਿਹੜੇ ਪੂਰਨ ਤੌਰ ਤੇ ਉਸ ਅਕਾਲ ਪੁਰਖ ਦਾ ਰੂਪ ਬਣ ਕੇ ਸੰਸਾਰ ਤੇ ਦੁਨੀਆ ਦੇ ਭਲੇ ਵਾਸਤੇ ਆਉਂਦੇ। ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਅੱਜ ਉਹ ਪੰਦਰਾਂ ਭਗਤ ਨੇ, ਗਿਆਰਾਂ ਭੱਟ ਨੇ, ਇਹਨਾਂ ਦੀ ਪਹਿਲੀ ਸੁਰਤੀ ਖੁੱਲੀ ਹੋਈ ਸੀ ਤਾਂ ਇਹਨਾਂ ਨੂੰ ਪਿਛਲਾ ਗਿਆਨ ਸੀ। ਸੁਰਤੀ ਜਾਗੂ ਕਿਵੇਂ? ਸੁਰਤੀ ਜਾਗਦੀ ਆ ਪਿਆਰੋ ਜੇ ਗੁਰੂ ਕਿਰਪਾ ਕਰਦੇ ਅਭਿਆਸ ਦੇ ਨਾਲ। ਸ਼ਬਦ ਮੈਂ ਜੇ ਵਰਤਿਆ ਵੀ ਜੇ ਗੁਰੂ ਕਿਰਪਾ ਕਰ ਦੇਵੇ ਤਾਂ। ਹੁਣ ਜੇ ਦਾ ਭਾਵ ਸ਼ੱਕ ਹੋ ਗਿਆ ਨਾ ਵੀ ਕਰੇ ਬਦਲ ਨਾ ਕਰੇ ਗੁਰੂ ਕਿਰਪਾ। ਗੁਰੂ ਤੇ ਦਿਆਲੂ ਹੈ, ਕਿਰਪਾਲੂ ਹੈ, ਨਿਤ ਕਿਰਪਾ ਕਰਨ ਵਾਲਾ ਹੈ। ਕਦੀ ਅਸੀਂ ਲੈਣ ਵਾਲੇ ਨਹੀਂ ਹੁੰਦੇ ਕਿਰਪਾ, ਕਦੇ ਅਸੀਂ ਕਿਰਪਾ ਲੈਣ ਵਾਲੇ ਨਹੀਂ। ਕਿਉਂ? ਯੁੱਗਾਂ ਤੋਂ ਸੁਣਦੇ ਆ ਰਹੇ ਹਾਂ, ਅੱਜ ਤੱਕ ਸੁਣੀ ਜਾ ਰਹੇ ਹਾਂ ਵੀ ਗੁਰ ਬਿਨ ਮੁਕਤ ਨਾ ਹੋਏ, ਗੁਰੂ ਤੋਂ ਬਗੈਰ ਇਸ ਸੰਸਾਰ ਤੋਂ ਮੁਕਤੀ ਨਹੀਂ ਮਿਲ ਸਕਦੀ, ਗੁਰੂ ਤੋਂ ਬਗੈਰ ਇਹਨਾਂ ਦੁਨੀਆ ਤੋਂ ਮੁਕਤੀ ਨਹੀਂ ਮਿਲ ਸਕਦੀ, ਗੁਰੂ ਤੋਂ ਬਗੈਰ ਜਮਾਂ ਤੋਂ ਨਹੀਂ ਦੀ ਮਾਰ ਤੋਂ ਨਹੀਂ ਬਚਿਆ ਸਕਦਾ। ਫਿਰ ਭੁੱਲ ਕਿੱਥੇ ਹੋਈ ਸਾਡੇ ਕੋਲੋਂ? ਕਿਉਂ ਨਹੀਂ ਅਸੀਂ ਗੁਰੂ ਦੀ ਕਿਰਪਾ ਲੈ ਸਕੇ? ਤੇ ਕਈਆਂ ਦਿਨਾਂ ਤੋਂ ਇੱਕ ਮੋਹ ਵਿੱਚ ਅੜਿਆ ਹੋਇਆ ਹੈ, ਪਰਿਵਾਰ ਦਾ ਮੋਹ, ਧਨ ਦਾ ਮੋਹ, ਸੁੱਖਾਂ ਦਾ ਮੋਹ। ਇਹਨਾਂ ਨੂੰ ਤਿਆਗਾਂਗੇ ਤਾਂ ਜਾ ਕੇ ਗੱਲ ਬਣਨੀ। ਆ ਭਗਤ ਕਬੀਰ ਸਾਹਿਬ ਨੇ ਕੋਈ ਗੱਲ ਗੱਲ ਸਾਨੂੰ ਬਹੁਤ ਕੀਮਤੀ ਕਹੀ ਆ।
ਜਿੰਨੇ ਭਗਤ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਉਹਨਾਂ ਨੇ ਸਭ ਤੋਂ ਵੱਡਾ ਕਾਰਨ ਜਨਮ ਤੇ ਮਰਨ ਦਾ ਅਹੰਕਾਰ ਨੂੰ ਦੱਸਿਆ। ਦੂਜਾ ਮੋਹ ਨੂੰ, ਮੋਹ ਦਾ ਤੇ ਅਹੰਕਾਰ ਦਾ ਬੱਧਾ ਹੀ ਜੀਵ ਸੰਸਾਰ ਤੇ ਆਉਂਦਾ ਤੇ ਜਾਂਦਾ ਹੈ। ਜਿੰਨਾ ਚਿਰ ਗੁਰੂ ਤੋਂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਨਹੀਂ ਕਰਦੇ, ਪਾਤਸ਼ਾਹ ਕਿਰਪਾ ਕਰ ਇਹਨਾਂ ਤੋਂ ਬਚਾ, ਬਚਾ ਲੈਂਦਾ। ਕੁਝ ਮੰਗਾਂਗੇ ਤੇ ਤਾਂ ਹੀ ਮਿਲੂਗਾ ਨਾ, ਜੇ ਮੰਗਾਂਗੇ ਤੇ ਆਪਣੇ ਆਪ ਨਹੀਂ ਮਿਲਦਾ। ਫਿਰ ਬਸ ਇਹੋ ਇੱਕ ਧਰਮ ਦੇ ਜਿਹੜੀਆਂ ਵਸਤੂਆਂ ਨਾ, ਇਹ ਮੰਗਣੀਆਂ ਪੈਂਦੀਆਂ ਨੇ। ਆਪਾਂ ਅਰਦਾਸ ਮੰਗਦੇ ਰੋਜ਼, ਨਾਮਦਾਨ, ਇਸ਼ਨਾਨ, ਵਿਵੇਕ, ਬੁੱਧ, ਜਪ ਤਪ ਕੀ ਨਹੀਂ ਮੰਗਦੇ ਸੀ, ਸਭ ਕੁਝ ਮੰਗਦੇ ਮੰਗਦੇ ਗੁਰੂ ਦਾ ਦਿੱਤਾ ਹੋਇਆ ਜਿਹੜਾ ਨਾ, ਪਰ ਉਹ ਗਲਤ ਨਹੀਂ ਹੁੰਦਾ, ਸੰਸਾਰ ਤੋਂ ਮਿਲਿਆ ਗਲਤ ਹੁੰਦਾ ਹੈ। ਬਸ ਇਹਨਾਂ ਦੋ ਤਿੰਨ ਕਾਰਨਾਂ ਕਰਕੇ ਅਸੀਂ ਗੁਰੂ ਵਾਲੇ ਬਣਨਾ ਨਹੀਂ ਚਾਹੁੰਦੇ। ਕਿਉਂ? ਥੋੜੀ ਜਿਹੀ ਮਾਇਆ ਆ ਗਈ, ਕੀ ਲੋੜ ਹੈ ਗੁਰੂ ਦੀ? ਇੱਕ ਸਾਡੇ ਪਤਾ ਕੀ ਆਮ ਸੰਸਾਰ ਦੀ ਵਿਚਾਰ ਹੈ ਕਿ ਗੁਰੂ ਨੇ ਤੇ ਮੈਨੂੰ ਸਭ ਕੁਝ ਦਿੱਤਾ ਹੈ, ਮੈਨੂੰ ਗੁਰੂ ਕੀ ਕੋਲ ਜਾਣ ਦੀ ਕੀ ਲੋੜ ਹੈ? ਇਹ ਤਾਂ ਗਰੀਬਾਂ ਦਾ ਕੰਮ ਹੈ, ਗੁਰਦੁਆਰਾ ਸਾਹਿਬ ਜਾਣਾ, ਮੰਦਿਰ ਵਿੱਚ ਜਾਣਾ, ਮਸਜਿਦਾਂ ਵਿੱਚ ਜਾਣਾ। ਹੁਣ ਗਰੀਬ ਕਿਉਂ ਜਾਂਦੇ ਆ? ਗੁਰੂ ਗਰੀਬ ਮੰਗਣ ਵਾਸਤੇ ਜਾਂਦੇ ਆ, ਇਹਨਾਂ ਨੂੰ ਮਿਲਿਆ ਹੋਇਆ ਹੈ ਤਾਂ ਨਹੀਂ ਜਾਂਦੇ। ਇਹਨਾਂ ਨੂੰ ਮਿਲ ਜੇ, ਜਦੋਂ ਮਿਲ ਗਿਆ ਉਹ ਵੀ ਹਟ ਜਾਣਗੇ। ਹੁੰਦਾ ਏ। ਮੈਂ ਆਪਣੇ ਜੀਵਨ ਵਿੱਚ ਬਹੁਤ ਦੇਖੇ, ਜਦੋਂ ਹੀ ਥੋੜਾ ਜਿਹਾ ਪਾਤਸ਼ਾਹ ਨੇ ਹੱਥ ਟੇਢਾ ਕੀਤਾ, ਆ ਗੁਰਬਾਣੀ 'ਚ ਸਾਨੂੰ ਸਮਝਾਇਆ ਪਾਤਸ਼ਾਹ ਨੇ, ਕਹਿੰਦੇ ਉਸ ਅਕਾਲ ਪੁਰਖ ਨੇ ਜਿਹੜਾ ਗੁਰੂ ਬਣਾ ਕੇ ਭੇਜਿਆ ਨਾ ਸੰਸਾਰ, ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਨਾਂ ਦੀ ਤਲੀ ਤੇ ਹੋਈਆਂ ਰੱਖੀਆਂ ਹੋਈਆਂ ਨੇ, ਤਲੀ ਤੇ ਰੱਖੀਆਂ ਹੋਈਆਂ। ਨੌ ਨਿਧ ਰਿੱਧ ਸਿੱਧ ਹੱਥਾਂ ਤੇ ਰੱਖੀਆਂ ਹੋਈਆਂ ਨੇ। ਤੇ ਜੇ ਤੇ ਲਿਆਉਣਾ ਹੋਵੇ ਤੇ ਦੇਰ ਲੱਗ ਸਕਦੀ ਹੈ ਨਾ, ਤੇ ਜਿਹੜੀ ਰੱਖੀ ਚੀਜ਼ ਹੱਥ ਤੇ ਉਹਦੇ ਹੱਥ ਐਂ ਹੀ ਕਰਦਾ, ਟੇਢਾ ਥੋੜਾ ਕਰਨਾ, ਉਹਦਾ ਥੋੜਾ ਜਿਹਾ ਟੇਢਾ ਕੀਤਾ ਹੋਇਆ ਸੰਸਾਰ ਦੇ ਵਿੱਚ ਜੀਵ ਮਾਲੋ ਮਾਲ ਹੋ ਜਾਂਦਾ। ਥੋੜਾ ਜਿਹਾ ਟੇਢਾ ਕੀਤਾ।
ਤੇ ਜੇ ਉਹਦੇ ਪਿਆਰੋ ਆਗਿਆ ਵਿੱਚ ਰਵਾਂਗੇ, ਉਹਦੀ ਸਲਾਹ ਨਾਲ ਚੱਲਾਂਗੇ, ਤਾਂ ਹੀ ਟੇਢਾ ਕਰੂ ਨਾ ਉਹ। ਮੰਗਤੇ ਨੂੰ ਕੋਈ ਖੈਰ ਨਹੀਂ ਪਾਉਂਦਾ। ਮੰਗਤਾ ਜਦੋਂ ਥੋੜ੍ਹੀ ਜਿਹੀ ਸਿਫਤ ਕਰਦਾ ਹੈ ਨਾ, ਜਿਹਦੇ ਕੋਲ ਮੰਗਦਾ ਹੈ, ਅਨੇਕ ਪ੍ਰਕਾਰ ਦੀਆਂ ਲੈ ਮੰਗਣ ਤੋਂ ਪਹਿਲਾਂ ਹੀ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ, ਵਡਿਆਈ ਕਰਨੀ ਸ਼ੁਰੂ ਕਰ ਦਿੰਦਾ ਹੈ। ਫਿਰ ਬੰਦਾ ਖੁਸ਼ ਹੋ ਕੇ ਕਹਿੰਦਾ ਆ ਵੀ ਇਹ ਮੇਰੇ ਪਰਿਵਾਰ ਦਾ ਭਲਾ ਮੰਗਦਾ ਹੈ, ਮੈਨੂੰ ਚੜ੍ਹਦੀਆਂ ਕਲਾ 'ਚ ਰੱਖਣਾ ਚਾਹੁੰਦਾ ਹੈ, ਮਨਾ ਦੇ ਕੁਝ ਨੂੰ। ਤੇ ਪਾਤਸ਼ਾਹ ਤੇ ਏਡਾ ਵੱਡਾ ਬੇਅੰਤ ਦਿਆਲੂ ਹੈ, ਜਿਹਦੇ ਵਰਗਾ ਕੋਈ ਦਿਆਲੂ ਨਹੀਂ। ਆਖੈ ਮੰਗੈ ਦੇਹ ਦੇਹ, ਦਾਤ ਕਰੇ ਦਾਤਾਰ। ਤੇ ਅੱਜ ਦਾ ਨਹੀਂ ਜੀਵ ਮੰਗਦਾ ਆ, ਪਤਾ ਨਹੀਂ ਕਿੰਨਿਆਂ ਕੁ ਜਨਮਾਂ ਤੋਂ ਮੰਗਦਾ ਆ ਰਿਹਾ, ਉਹ ਮਾਲਕ ਦੇ।